ਜਿਵੇਂ ਅਪਰਸ ਵੈਸ਼ਨੂੰ। ਤੇ ਅੱਜ ਦੇ ਪਦੇ ਵਿੱਚ ਪੰਚਮ ਪਾਤਸ਼ਾਹ ਪੰਡਿਤ ਦੀ ਗੱਲ ਕਰਦੇ ਨੇ। ਸੋ ਪੰਡਿਤ ਜੋ ਮਨ ਪਰਬੋਧੈ। ਆਪ ਜੀ ਨੇ ਧਿਆਨ ਦੇਣਾ, ਪੰਡਿਤ ਦੇ ਅੱਖਰੀ ਅਰਥ ਹੁੰਦੇ ਨੇ ਵਿਦਵਾਨ। ਉਸ ਸਮੇਂ ਵਿੱਚ ਪੜ੍ਹੇ ਲਿਖੇ ਲੋਕ ਘੱਟ ਹੁੰਦੇ ਸਨ ਤੇ ਜੋ ਪੰਡਿਤ ਸੀ ਉਹ ਲੋਕਾਂ ਨੂੰ ਉਪਦੇਸ਼ ਕਰਦਾ ਹੁੰਦਾ ਸੀ। ਅੱਜ ਵੀ ਜੋ ਕਿਸੇ ਵੀ ਫਿਰਕੇ ਵਿੱਚ, ਚਾਹੇ ਆਪਾਂ ਆਪਣੇ ਤੇ ਗੱਲ ਲਾਈਏ, ਜੋ ਵੀ ਉਪਦੇਸ਼ ਕਰਦੇ ਨੇ ਉਹਨੂੰ ਆਪਾਂ ਵਿਦਵਾਨ ਕਹਿ ਦਿੰਦੇ ਹਾਂ ਜੀ, ਇਹ ਵਿਦਵਾਨ ਹੈ। ਸੋ ਪੰਡਿਤ ਜੋ ਮਨ ਪਰਬੋਧੈ। ਦੇਖੋ ਜੀ, ਸੋ ਪੰਡਿਤ ਦੇ ਨਾਲ ਲਿਖਿਆ ਹੋਇਆ ਹੈ ਔਰ ਪੰਡਿਤ ਦੇ ਤੱਤੇ ਨੂੰ ਔਂਕੜ ਵੀ ਲੱਗਿਆ ਹੋਇਆ ਹੈ। ਅਸਲ ਪੰਡਿਤ ਪਹਿਲਾਂ ਜਿਹੜਾ ਆਪਣੇ ਮਨ ਨੂੰ ਜਗਾਉਂਦਾ ਹੈ। ਪਾਤਸ਼ਾਹ ਕਹਿੰਦੇ ਮਨ ਨੂੰ ਜਗਾਵੇ, ਫਿਰ ਕੀ ਆ, ਪਰਬੋਧੈ, ਉਪਦੇਸ਼ ਕਰੇ, ਕਿਸੇ ਸੁੱਤੇ ਨੂੰ ਜਗਾਵੇ, ਭਲਾ ਕਰੇ। Because ਪਹਿਲਾਂ ਪੰਡਿਤ ਨੂੰ, ਵਿਦਵਾਨ ਨੂੰ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਹੈ ਮੈਂ ਕੀ ਬੋਲ ਰਿਹਾ, ਜੋ ਮੈਂ ਬੋਲਦਾ ਉਹ ਮੈਨੂੰ ਪਤਾ ਹੈ ਜਾਂ ਨਹੀਂ ਪਤਾ ਹੈ, ਇਹ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਹੈ। ਪੰਡਿਤ ਹੈ ਹੀ ਉਹ ਭਾਈ ਜਿਹੜਾ ਪਹਿਲਾਂ ਆਪਣੇ ਮਨ ਨੂੰ ਪ੍ਰਬੁੱਧ ਕਰਦਾ ਹੈ। ਮੈਂ ਪਹਿਲਾਂ ਵੀ ਬੇਨਤੀ ਕਰਦਾ, ਬਾਅਦ ਵਿੱਚ ਵੀ ਬੇਨਤੀ ਕਰਾਂਗਾ, ਇਹ ਕਿਸੇ ਧੋਤੀ ਵਾਲੇ ਦੀ ਗੱਲ ਨਹੀਂ, ਕਿਸੇ ਬੋਦੀ ਵਾਲੇ ਦੀ ਗੱਲ ਨਹੀਂ। ਜੇ ਹੋਏਗੀ ਵੀ ਦੇਖੋ ਸਤਿਗੁਰੂ ਜੀ ਨੇ ਸਿਫਤ ਵੀ ਕੀਤੀ ਹੈ ਵਿਦਵਾਨ ਦੀ, ਇਹੀ ਨਹੀਂ ਵੀ ਕਰਮਕਾਂਡ ਦੀ ਗੱਲ ਹੀ ਕੀਤੀ ਹੈ। ਵੇਖੋ ਸਿਫਤ ਵੀ ਕੀਤੀ ਹੈ। ਆਪ ਜੀ ਇੱਕ ਇੱਕ ਪੰਕਤੀ ਦੇ ਦਰਸ਼ਨ ਕਰਿਓ, ਨਾਲ ਨਾਲ ਵਿਚਾਰ ਕਰਦੇ ਹਾਂ। ਆਪ ਜੀ ਨੇ ਮਨ ਇਕਾਗਰ ਰੱਖਣਾ ਹੈ। ਆਪ ਜੀ ਨੇ ਆਪਣੇ ਹੱਥਾਂ ਵਿੱਚ ਪੋਥੀ ਸਾਹਿਬ ਪ੍ਰਕਾਸ਼ ਕੀਤੀ ਹੈ, ਧਿਆਨ ਰੱਖਣਾ ਇੱਕ ਇੱਕ ਲਗਾ ਮਾਤਰ ਜੋ ਵੀ ਸਤਿਗੁਰੂ ਜੀ ਬੁਲਾਉਣਗੇ, ਆਪ ਜੀ ਨੇ ਇੱਕ ਇੱਕ ਲਗਾ ਮਾਤਰ ਦਾ ਔਰ ਪੰਕਤੀ ਦਾ ਵਿਆਖਿਆ ਦਾ ਧਿਆਨ ਕਰਨਾ ਹੈ। ਦੇਖੋ ਪਾਤਸ਼ਾਹ ਨੇ ਸਿਫਤ ਵੀ ਕੀਤੀ ਹੈ, ਆਪਣੇ ਆਪ ਨੂੰ ਪਹਿਲਾਂ ਜਗਾਵੇ, ਫਿਰ ਦੂਜਿਆਂ ਨੂੰ ਦੱਸੇ। ਏਦਾਂ ਨਾ ਹੋਵੇ ਵੀ ਪਾਣੀ ਇੱਕ ਪਾਸੇ ਤੋਂ ਪਾਣੀ ਆ ਰਿਹਾ, ਦੂਜੇ ਪਾਸੇ ਨੂੰ ਪਾਣੀ ਜਾਂਦਾ ਪਿਆ ਹੈ।
ਆਪਣੇ ਆਪ ਨੂੰ ਜਗਾਵੇ, ਫਿਰ ਦੂਜਿਆਂ ਨੂੰ ਜਗਾਵੇ। ਸੋ ਪੰਡਿਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ। ਆਤਮ ਮੈਂ ਆਪਣੇ ਅੰਦਰ ਵਸਾ ਲਵੇ ਇਸ ਸੱਚੇ ਨਾਮ ਨੂੰ, ਆਪਣੇ ਆਪ ਨੂੰ ਸੋਧੇ, ਭਾਵ ਮਾਲਕ ਦੇ ਨਾਮ ਨੂੰ ਆਪਣੇ ਅੰਦਰ ਵਸਾ ਲਵੇ ਜੀ। ਆਤਮ ਮੈਂ ਰਾਮ ਨਾਮ ਸਾਰ ਰਸ ਪੀਵੈ। ਸਾਰ ਵੇਖੋ ਜੀ, ਸਾਰ ਹੁੰਦਾ ਉੱਚਾ, ਸ੍ਰੇਸ਼ਟ। ਜੋ ਪ੍ਰਭੂ ਦਾ ਨਾਮ ਹੈ ਜੀ ਉਹ ਸ੍ਰੇਸ਼ਟ ਹੈ, ਸਭ ਤੋਂ ਉੱਚਾ ਪ੍ਰਭੂ ਦਾ ਨਾਮ ਹੈ, ਸੱਚ ਹੈ। ਫਿਰ ਜਿਹੜਾ ਇਹ ਰਸ ਹੈ ਨਾ, ਰਾਮ ਨਾਮ ਸਾਰ ਰਸ ਪੀਵੈ, ਇਸ ਸੱਚੇ ਰਸ ਨੂੰ ਪੀਵੇ। ਪਹਿਲਾਂ ਆਪ ਧਾਰਮਿਕ ਟੇਸਟ ਆਇਆ ਹੋਵੇ ਇਨਸਾਨ ਨੂੰ, ਡਿਗਰੀਆਂ ਦੀ ਲੋੜ ਨਹੀਂ ਹੈ ਇੱਥੇ। ਜੋ ਵੀ ਮੱਤ ਹੈ ਪਹਿਲਾਂ ਉਸ ਮੱਤ ਦਾ ਟੇਸਟ ਆਪਣੇ ਆਪ ਨੂੰ ਆਇਆ ਹੋਵੇ, ਫਿਰ ਦੂਜੇ ਨੂੰ ਦੱਸਣਾ ਕਰੇ। ਆਪ ਰਸ ਪੀਤਾ ਹੋਵੇ ਸੱਚੇ ਨਾਮ ਦਾ। ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਉਸ ਸੱਸੇ ਨੂੰ ਔਂਕੜ ਲੱਗਿਆ ਤੇ ਪੰਡਤ ਕੈ ਵੀ ਨਾਲ ਆ ਗਿਆ। ਉਹਦੀ ਦਿੱਤੀ ਸਿੱਖਿਆ ਨੂੰ ਸੁਣ ਕੇ ਸੰਸਾਰ ਨੂੰ ਜੀਵਨ ਮਿਲਦਾ ਹੈ ਜੀ। ਫਿਰ ਕਹਿੰਦੇ ਜਦੋਂ ਐਸਾ ਗਿਆਤਾ, ਐਸਾ ਵਿਦਵਾਨ ਬੋਲਦਾ ਹੈ ਨਾ, ਦੁਨੀਆ ਸੁਣਦੀ ਹੈ, ਦੁਨੀਆ ਸੁਣਨਾ ਚਾਹੁੰਦੀ ਹੈ ਉਹਦੀਆਂ ਗੱਲਾਂ ਨੂੰ। ਦੇਖੋ ਪੰਡਤ ਦੀ ਤਾਰੀਫ ਕੀਤੀ ਹੈ ਜਾਂ ਨਹੀਂ ਜੀ? ਕੀਤੀ ਹੈ, ਕੋਈ ਵਿਤਕਰਾ ਨਹੀਂ। ਰਾਮ ਸ਼ਬਦ ਵੀ ਮਿਲਦਾ, ਅੱਲਾ ਵੀ ਮਿਲਦਾ, ਸਭ ਕੁਝ ਮਿਲਦਾ ਹੈ ਜੀ, ਕੋਈ ਵਿਤਕਰਾ ਨਹੀਂ ਹੈ। ਹਰ ਕੀ ਕਥਾ ਹਿਰਦੈ ਵਸਾਵੈ। ਹੁਣ ਜਿਹੜੀ ਹਰੀ ਦੀ ਕਥਾ ਹੈ, ਸੱਚੀ ਕਥਾ ਹੈ, ਆਪਣੇ ਹਿਰਦੇ ਵਿੱਚ ਵਸਾਵੇ। ਪਹਿਲਾਂ ਇਦਾਂ ਨਹੀਂ ਵੀ ਲੋਕਾਂ ਨੂੰ ਦੱਸੀ ਜਾਵੇ। ਗੱਲਾਂ ਤੇ ਬੜੀਆਂ ਸੋਹਣੀਆਂ ਲੱਗਦੀਆਂ ਨੇ ਸਾਨੂੰ, ਲੋਕ ਵੀ ਕਹਿੰਦੇ ਨੇ ਵਾਹ ਵਾਹ ਕਿਆ ਵਧੀਆ ਗੱਲਾਂ ਕਰਦਾ। ਪਰ ਪਾਤਸ਼ਾਹ ਕਹਿੰਦੇ ਹਰ ਕੀ ਕਥਾ ਹਿਰਦੈ ਵਸਾਵੈ, ਆਪਣੇ ਹਿਰਦੇ ਵਿੱਚ ਵਸਾਵੇ, ਕਿਸੇ ਕਰਮ ਕਾਂਡ 'ਚ ਨਾ ਵਸਾਵੇ। ਆਪਣੇ ਜੇ ਹਿਰਦੇ ਵਿੱਚ ਵਸਾਏ ਵਸਾਈ ਹੋਏਗੀ ਫਿਰ ਤੇ ਸੱਚ ਦੱਸੇਗਾ। ਜੇ ਹਿਰਦੇ ਵਿੱਚ ਨਹੀਂ ਵਸਾਏਗਾ, ਉਹ ਭਾਵੇਂ ਸਾਡੇ ਵਿੱਚ ਹੈ, ਚਾਹੇ ਕੋਈ ਧੋਤੀ ਵਾਲਾ, ਚਾਹੇ ਕੋਈ ਬੋਦੀ ਵਾਲਾ ਹੈ, ਉਹ ਤੇ ਫਿਰ ਇਦਾਂ ਦੀ ਗੱਲਾਂ ਕਰੇਗਾ। ਫਲਾਨੇ ਦਿਨ ਉਹ ਮੂਰਤ ਹੈ, ਆ ਜਾਇਓ ਭਾਈ ਸਾਰੇ ਆ ਜਾਇਓ, ਕਰਮਕਾਂਡਾਂ ਵਿੱਚ ਵਸਾਏਗਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਹਰ ਕੀ ਕਥਾ ਹਿਰਦੈ ਵਸਾਵੈ, ਪਹਿਲੇ ਆਪਣੇ ਹਿਰਦੇ ਵਿੱਚ ਵਸਾਵੇ, ਲੋਕਾਂ ਨੂੰ ਨਾ ਦੱਸੇ, ਆਪਣੇ ਹਿਰਦੇ ਵਿੱਚ ਵਸਾਵੇ, ਫਿਰ ਲੋਕਾਂ ਨਾਲ ਗੱਲ ਕਰੇ। ਨਹੀਂ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਲਿਖਿਆ, ਗਣ ਜੋਤਕ ਕਾਂਢੀ ਕੀਨੀ, ਗਣ ਗਣ ਜੋਤਕ ਕਾਂਢੀ ਕੀਨੀ।
ਪੜੈ ਸੁਨਾਵੈ ਤਤ ਨ ਚੀਨੀ, ਪੜੈ ਸੁਨਾਵੈ ਤਤ ਨ ਚੀਨੀ। ਕਰਮ ਕਾਂਡਾਂ ਚ ਨਾ ਫਸਾਵੇ ਵੀ ਆਜੋ ਆਜੋ ਫਲਾਨੇ ਦਿਨ ਆ ਜਿਓ, ਮੂਰਤ ਹੈ, ਆ ਜਾਇਓ ਸਾਰੇ ਜਣੇ। ਜੰਤਰੀਆਂ ਮੰਤਰੀਆਂ ਦੇ ਚੱਕਰਾਂ 'ਚ ਨਾ ਫਸਾ ਦੇਵੇ। ਅੱਜ ਕੱਲ੍ਹ ਹਰ ਇੱਕ ਵਿਚਾਰੀ ਨੂੰ ਜੰਤਰੀ ਜੀ ਰੱਖੀ ਹੁੰਦੀ ਆ ਆਪਣੇ ਕੋਲ। ਮਹੀਨੇ ਵਿੱਚ ਆਹ ਵਾਰ ਹੈ, ਮਹੀਨੇ ਵਿੱਚ ਆਹ ਵਾਰ ਹੈ, ਥੀਤੀ ਵਾਰ ਸੇਵੈ ਮੁਗਧ ਗਵਾਰ। ਜੰਤਰੀਆਂ ਜੀ ਰੱਖ ਕੇ ਬੈਠ ਜਾਂਦੇ ਨੇ ਸਾਡੇ ਗ੍ਰੰਥੀ ਵੀ, ਮੁਆਫ ਕਰ ਦੇਣਾ ਮੈਨੂੰ। ਲੋਕਾਂ ਨੂੰ ਵੀ ਉਹਨਾਂ ਨਾਲ ਜੋੜਦੇ, ਅੱਜ ਫਲਾਨਾ ਅੱਜ ਫਲਾਨਾ, ਮਹੀਨੇ ਵਿੱਚ ਆਹ ਦਿਨ ਚੰਗਾ, ਉਹ ਬਾਕੀ ਫਿਰ ਮਾੜੇ ਹੋ ਗਏ ਦਿਨ, ਦਿਨ ਤੇ ਸਾਰੇ ਚੰਗੇ ਹੁੰਦੇ ਨੇ। ਜਿਸ ਦਿਨ ਵਾਹਿਗੁਰੂ ਜੀ ਭੁੱਲ ਜਾਂਦਾ ਉਹ ਤੇ ਫਿਰ ਉਹ ਰੁੱਤ ਚੰਗੀ ਉਹ ਨਹੀਂ ਹੈ ਕਿਸੇ ਲਈ। ਆਪਾਂ ਕਿਸੇ ਇੱਕ ਦਿਨ ਨੂੰ ਚੰਗਾ ਨਹੀਂ ਮੰਨ ਕੇ ਬਹਿ ਜਾਣਾ। ਥੀਤੀ ਵਾਰਾਂ ਨੂੰ ਅੱਜ ਜੀ ਸੰਗਰਾਂਦ ਹੈ, ਅੱਜ ਮੱਸਿਆ, ਅੱਜ ਫਲਾਨਾ, ਅੱਜ ਫਲਾਨਾ, ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਸਾਰੇ ਦਿਨ ਚੰਗੇ ਹੁੰਦੇ ਨੇ। ਭਾਵ ਲੋਕਾਂ ਨੂੰ ਕਿਸੇ ਚੱਕਰਾਂ 'ਚ ਨਾ ਵਸਾਵੇ, ਹਰ ਕੀ ਕਥਾ ਹਿਰਦੈ ਵਸਾਵੇ, ਆਪਣੇ ਹਿਰਦੇ ਵਿੱਚ ਵਸਾਵੇ। ਫਿਰ ਬਾਦਸ਼ਾਹ ਕਹਿੰਦੇ ਸੋ ਪੰਡਿਤ ਫਿਰ ਜੋਨ ਨਾ ਆਵੇ। ਫਿਰ ਜਿਹੜਾ ਐਸਾ ਗਿਆਤਾ ਹੈ ਭਾਈ, ਉਹ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ ਤੇ ਦੂਜਿਆਂ ਨੂੰ ਵੀ ਤਾਰ ਦਿੰਦਾ। ਹਰ ਕੀ ਕਥਾ ਹਿਰਦੈ ਵਸਾਵੇ, ਜਿਹਨੇ ਆਪਣੇ ਹਿਰਦੇ ਵਿੱਚ ਵਸਾ ਲਈ, ਉਹਦਾ ਬੋਲਿਆ ਬੁੱਲ ਤੇ ਠਾ ਦੂਜੇ ਦੇ ਹਿਰਦੇ ਵਿੱਚ ਵਸ ਜਾਣਾ। ਹੁਣ ਜੇ ਆਪਣੀ ਕਮਾਈ ਨਹੀਂ ਫਿਰ ਤੇ ਠੀਕ ਹੈ, ਰਸਨਾ ਤੋਂ ਬੋਲਾਂਗੇ, ਅੰਦਰ ਤੇ ਨਹੀਂ ਵਸਿਆ, ਫਿਰ ਦੂਜਿਆਂ ਦੇ ਵੀ ਕੰਨਾਂ ਤੱਕ ਹੀ ਜਾਂਦਾ, ਕੰਨਾਂ ਤੀਕਰ ਜਾਂਦਾ ਬੰਦਾ ਵੀ ਬਸ ਸੁਣ ਕੇ ਉਹ ਇੱਕ ਪਾਸੇ ਨੂੰ ਦੂਜੇ, ਜਿਉਂ ਬਾਂਸ ਵਜਾਈਏ ਫੂਕ, ਉਹ ਫਿਰ ਦੂਜੇ ਪਾਸੇ ਨੂੰ ਨਿਕਲ ਜਿਆ ਕਰਦਾ। ਇਸੇ ਕਰਕੇ ਇਹ ਹਰੀ ਦੀ ਜੋ ਕਥਾ ਹੈ, ਸੱਚ ਸੰਤੋਖ ਦਇਆ ਧਰਮ ਧੀਰਜ, ਇਹਨੂੰ ਆਪਣੇ ਹਿਰਦੇ ਵਿੱਚ ਵਸਾਵੇ। ਹਰ ਕੀ ਕਥਾ ਹਿਰਦੈ ਵਸਾਵੇ, ਸੋ ਪੰਡਿਤ ਫਿਰ ਜੋਨ ਨਾ ਆਵੈ। ਵੇਦ ਪੁਰਾਨ ਸਿਮਰਿਤ ਬੁਝੈ ਮੂਲ। ਦੇਖੋ ਜੀ, ਇਹ ਤਿੰਨ ਨਾਂ ਲਿਖੇ ਨੇ, ਵੇਦ ਤੇ ਪੁਰਾਨ ਸਿਮਰਤ। ਸਤਾਈ ਸਿਮਰਤੀਆਂ ਨੇ, ਪੁਰਾਨ ਅਠਾਰਾਂ ਨੇ ਤੇ ਵੇਦ ਚਾਰ ਨੇ। ਹੁਣ ਜੇ ਆਪਾਂ ਵੇਖੀਏ, ਠੀਕ ਹੈ, ਇਹਨਾਂ ਵਿੱਚ ਕਰਮ ਕਾਂਡ ਹੈ, ਫਿਰ ਰੱਬ ਦੀਆਂ ਗੱਲਾਂ ਵੀ ਤੇ ਹੈ ਨੇ। ਸਾਰੇ ਗ੍ਰੰਥਾਂ ਦਾ ਮੂਲ ਪਰਮਾਤਮਾ ਹੈ, ਇਹ ਸਮਝੇ, ਕਰਮ ਕਾਂਡ ਨਾ ਕਰੇ, ਬੁੱਝੈ ਮੂਲ, ਪਰਮਾਤਮਾ ਨੂੰ ਯਾਦ ਰੱਖੇ, ਇਹ ਸੱਚ ਨਾਲ ਸਾਂਝ ਪਾਈ ਹੋਵੇ, ਇਹ ਪਤਾ ਹੋਵੇ। ਵੇਦ ਕਤੇਬ ਸਿਮਰਤ ਸਭ ਸਾਸਤ, ਵੇਦ ਕਤੇਬ ਸਿਮਰਤ ਸਭ ਸਾਸਤ। ਇਨ ਪੜਿਆ ਮੁਕਤ ਨ ਹੋਈ, ਇਨ ਪੜਿਆ ਮੁਕਤ ਨ ਹੋਈ।
ਏਕ ਅੱਖਰ ਜੋ ਗੁਰਮੁਖ ਜਾਪੈ, ਏਕ ਅੱਖਰ ਜੋ ਗੁਰਮੁਖ ਜਾਪੈ। ਤਿਸ ਕੀ ਨਿਰਮਲ ਸੋਈ, ਤਿਸ ਕੀ ਨਿਰਮਲ ਸੋਈ। ਵੇਦ ਪੁਰਾਣ ਸਿਮਰਤ ਬੁੱਝੈ ਮੂਲ। ਸੱਚ ਦੀ ਵਿਚਾਰ ਨਾ ਛੱਡੇ। ਇਹ ਪਤਾ ਹੋਵੇ ਵੀ ਇਹਨਾਂ ਸਾਰਿਆਂ ਦਾ ਮੂਲ ਇੱਕ ਪਰਮਾਤਮਾ ਹੀ ਹੈ। ਸੂਖਮ ਮਹਿ ਜਾਣੈ ਅਸਥੂਲ। ਸੂਖਮ ਪ੍ਰਭੂ ਨੂੰ ਸਾਰੇ ਅਸਥੂਲ ਸੰਸਾਰ ਵਿੱਚ ਸਮਝਣਾ ਕਰੇ। ਚੌ ਬਰਨਾ ਕੋ ਦੇ ਉਪਦੇਸ਼। ਦੇਖੋ ਜੀ, ਚੱਚਾ ਹਾਹੇ ਨੂੰ ਔਂਕੜ ਦੇ ਨੂੰ ਕਈ ਚੌਹੋ ਚੌਹੋ ਪੜ੍ਹਦੇ ਨੇ, ਕਈ ਚੌਹੋ ਪੜ੍ਹਦੇ ਨੇ, ਕਈ ਚੋ ਪੜ੍ਹਦੇ ਨੇ। ਇਹਨੂੰ ਚੌ ਬਰਨਾ ਕੋ, ਚਾਰੇ ਪਾਸੇ ਚੌ, ਇਹਨੂੰ ਇਸ ਢੰਗ ਨਾਲ ਪੜ੍ਹਨਾ ਹੈ। ਚੌ ਬਰਨਾ ਕੋ ਦੇ ਉਪਦੇਸ਼। ਕੋਈ ਹੋਵੇ ਸਭ ਨੂੰ ਬਰਾਬਰ ਪੜ੍ਹਾਵੇ, ਸਭ ਨੂੰ ਬਰਾਬਰ ਪੜ੍ਹਾਵੇ। ਏਦਾਂ ਨਾ ਹੋਵੇ ਜਿੱਦਾਂ ਆਪ ਜੀ ਨੇ ਸ਼ੁਰੂ ਵਿੱਚ ਸਮਝਿਆ ਨਾ, ਇਹ ਜਿਹੜੇ ਮਜ਼ਹਬ ਨੇ ਨਾ, ਜਾਂ ਫਿਰ ਇਹ ਜਿਹੜੇ ਨਾਂ ਨੇ ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹ ਕਿਹਨੇ ਬਣਾਏ ਨੇ ਜੀ? ਇਹ ਬ੍ਰਾਹਮਣ ਨੇ ਬਣਾਏ ਹੋਏ ਨੇ। ਪਾਤਸ਼ਾਹ ਕਹਿੰਦੇ ਪਰ ਭਾਈ ਕਿਸੇ ਤਰ੍ਹਾਂ ਦਾ ਵਿਤਕਰਾ ਨਾ ਕਰੇ, ਕੋਈ ਹੋਵੇ ਚੌ ਵਰਨਾ ਕਉ ਦੇ ਉਪਦੇਸ਼, ਸਭ ਨੂੰ ਸੱਚ ਦੱਸੇ। ਇਦਾਂ ਨਹੀਂ ਬਈ ਮੈਂ ਜੀ ਕੇਵਲ ਇਹ ਇਸ ਫਿਰਕੇ ਨੂੰ ਦੱਸਣਾ, ਦੂਜੇ ਨੂੰ ਨਹੀਂ ਆ ਗੱਲ ਦੱਸਣੀ। ਖੱਤਰੀ, ਬ੍ਰਾਹਮਣ, ਸੂਦ, ਵੈਸ ਸਭ ਨੂੰ ਸਾਂਝਾ ਉਪਦੇਸ਼ ਕਰੇ ਭਾਵ। ਚੌ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਮਹਿਲਾ ਪੰਜਵਾਂ ਜੀ ਵੇਖੋ, ਇਹ ਦੇਖੋ ਸਿਫਤ ਕਿੰਨੀ ਕਰਦੇ ਨੇ। ਕਹਿੰਦੇ ਐਸੇ ਪੰਡਤ ਨੂੰ ਸਦਾ ਨਮਸਕਾਰ ਹੈ। ਕਿਹਨੂੰ? ਜਿਹੜਾ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਨਮਸਕਾਰ ਹੈ। ਐਸੇ ਗਿਆਤੇ ਨੂੰ ਨਮਸਕਾਰ ਹੈ, ਐਸੇ ਗਿਆਨੀ ਨੂੰ ਨਮਸਕਾਰ ਹੈ।